ਬਟਾਲਾ ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਮੋਟਰਸਾਈਕਲ ਦਾ ਅਤੇ ਕਾਰ ਦੀ ਟੱਕਰ ਹੋ ਗਈ, ਜਿਸ ਦੇ ਸਿੱਟੇ ਵਜੋਂ ਦੋ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ, ਜਿਨ੍ਹਾਂ ਦੀ ਪਛਾਣ ਲਵਪ੍ਰੀਤ ਸਿੰਘ ਅਤੇ ਉਹਦਾ ਇੱਕ ਸਾਥੀ ਵਜੋਂ ਹੋਈ ਆ, ਜਿਨ੍ਹਾਂ ਨੂੰ ਗੰਭੀਰ ਹਾਲਤ ਵਿੱਚ ਬਟਾਲਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਕਿ ਦੋਵੇਂ ਨੌਜਵਾਨ ਆਪਣੇ ਪਿੰਡ ਤੋਂ ਬਟਾਲਾ ਨੂੰ ਆ ਰਹੇ ਸਨ ਅਤੇ ਹਾਈਵੇ ਦੇ ਉੱਪਰ ਕ੍ਰੋਸਿੰਗ ਜਦੋਂ ਕਰਨ ਲੱਗੇ ਤੇ ਹਾਦਸਾ ਵਾਪਰ ਗਿਆ।
ਇਹ ਲਵਪ੍ਰੀਤ ਸਿੰਘ ਜੀ। ਇਹ ਘਰੋਂ ਸਮਾਨ ਲੈਣ ਆਉਂਦੇ ਤੇ ਬਾਈਪਾਸ ਤੇ ਉਲਟੇ ਦੂਜੇ ਪਾਸੇ ਵੱਜ ਗਈ ਗੱਡੀ। ਬਾਈਪਾਸ ਦਾ ਕੱਟ ਕੱਟਣ ਲੱਗਿਆ।
ਤੇ ਕਾਹਦੇ ਨਾਲ ਆਇਆ?
ਇਹ ਗੱਡੀ
ਮੋਟਰਸਾਈਕਲ ਤੇ ਸੀ, ਅੱਗੋਂ ਗੱਡੀ ਤੇ ਆਉਣ ਡੇ ਸੀ।
ਤੇ ਜਿਹੜਾ ਦੂਜਾ ਮੁੰਡਾ ਉਹ ਕੌਣ ਹੈ?
ਹਾਂਜੀ, ਉਹ ਵੀ ਸਾਡੇ ਪਿੰਡ ਦਾ ਪ੍ਰਾਹੁਣਾ ਹੀ।
ਤੁਹਾਡਾ ਕੀ ਲੱਗਦਾ?
ਹਾਂਜੀ।
ਤੁਹਾਡਾ ਕੀ ਲੱਗਦਾ ਮੁੰਡਾ?
ਇਹ ਮੁੰਡਾ ਤੇ ਭਤੀਆ ਜੇ ਤੇ ਦੂਜਾ ਸਾਡੇ ਪਿੰਡ ਦਾ ਜਵਾਈ ਹੈ, ਜਵਾਈ ਦਾ ਭਰਾ ਹੈ। ਉਹਦਾ ਨਾਂ ਨਹੀਂ ਪਤਾ।
ਹੋਇਆ ਕਾਹਦੇ ਨਾਲ ਐਕਸੀਡੈਂਟ ਇਹਨਾਂ ਦਾ?
ਗੱਡੀ ਨਾਲ ਜੀ। ਗੱਡੀ ਕਿਹੜੀ?
ਕਾਰ ਨਾਲ ਆਇਆ, ਸਵਿਫਟ ਕਾਰ ਸੀ। ਰਾਜਵੀਰ ਸਿੰਘ।
ਭਾਜੀ, ਕੀ ਘਟਨਾ ਹੋਈ ਹੈ ਜਿਹੜੀ?
ਘਟਨਾ ਵੀ ਐਕਸੀਡੈਂਟ ਹੋਇਆ ਜੀ, ਇੱਧਰੋਂ ਪਿੰਡੋਂ ਚੱਲੇ ਸੀ ਬਾਜ਼ਾਰ ਨੂੰ ਕੋਈ ਸਮਾਨ ਵਗੈਰਾ ਲੈਣ, ਤੇ ਉੱਧਰੋਂ ਗੱਡੀ ਕੋਈ ਕਾਫੀ ਤੇਜ਼ ਸੀ, ਮੇਰੇ ਵਿੱਚ ਸਿੱਧੀ ਜਾ ਕੇ ਗੱਡੀ ਵੱਜੀ ਆ, ਤੇ ਉਹ ਕਾਫੀ ਤੇਜ਼ ਸੀ ਗੱਡੀ, ਜਿਹੜੀ ਕਿ ਤੇਜ਼ ਹੋਣ ਕਰਕੇ ਤਾਂ ਇਹਦਾ ਐਕਸੀਡੈਂਟ ਹੋਇਆ ਇਹਨਾਂ ਦਾ।
ਕੀ ਹਾਲਾਤ ਹੈ ਮੁੰਡੇ ਦੇ? ਕਿੰਨੇ ਮੁੰਡੇ?
ਹਾਲਾਤ ਕਾਫੀ ਮਾੜੇ ਹੀ ਆ ਮੇਰੇ ਖਿਆਲ ਨਾਲ ਲੱਗਦੇ ਪਏ ਆ, ICU ਵਿੱਚ ਆ।
ਕਿਹੜੇ ਪਿੰਡ ਦੇ ਆ?
ਇਹ ਤਲਵੰਡੀ ਝੂਰਾ ਪਿੰਡ ਦੇ।
ਪਿੰਡ ਦੇ ਨੌਜਵਾਨ ਹੈ ਕਿ ਕੋਈ ਰਿਸ਼ਤੇਦਾਰ ਵੀ ਨਾਲ ਆਏ ਨੇ?
ਨਹੀਂ, ਇਹ ਤੇ ਪਿੰਡ ਦੇ ਨੌਜਵਾਨ ਹੀ ਆ, ਇਹਨਾਂ ਦੇ ਨਾਲ ਹੀ ਜਿਹੜੇ ਮੁੰਡੇ, ਇੱਕ ਮੁੰਡਾ ਨਾਲ ਹੈ, ਉਹ ਆਪਣੇ ਕੋਈ ਰਿਸ਼ਤੇਦਾਰ ਪਿੰਡ ਦਾ।
ਉਹਦੇ ਹਾਲਾਤ ਕਿੱਦਾਂ ਦੇ?
ਉਹ ਠੀਕ।
ਉਹਨਾਂ ਦੀ ਲੱਤ ਮੇਰੇ ਖਿਆਲ ਨਾਲ ਟੁੱਟੀ ਉਹਨਾਂ ਦੀ।
ਲੱਤ ਟੁੱਟੀ ਉਹਦੀ।